ਪੰਜ ਗੇੜਾ ਕੱਢਦਾ, ਇਹਨਾਂ ਨੂੰ ਪਤਾ ਲੱਗਾ।
ਇਹਦਾ ਘਾਣ ਕਰ ਰਹੇ ਨੇ ਸਭ ਸ਼ਰੇਆਮ, ਧੱਕਾ ਇਹਨਾਂ ਦਾ ਇਹ।
ਮੇਰੇ ਵੀਰ, ਹਾਲੇ ਵੀ ਨਹੀਂ ਲੋਕ ਸਮਝ ਰਹੇ ਵੀਰੇ, ਆ ਪ੍ਰਤੱਖ ਆ ਚੀਜ਼ ਇਹਨਾਂ ਰੌਲਾ ਬਾਈ।
ਜਾਣ ਕੇ ਮਾਰ ਕੇ ਗਏ ਨਾ ਬਾਈ ਇਹ।
ਯਾਰ ਵੀਰੇ, ਮੇਰੀ ਗੱਲ ਸੁਣੋ, ਇੰਨਾ ਕੁ ਤਾਂ ਬੱਚੇ ਬੱਚੇ ਨੂੰ ਨਾ ਨਾ ਉਹਨਾਂ ਨੇ ਬਾਈ ਪੇਪਰ ਕਲੀਅਰ ਕਰਿਆ ਫੌਜ ਦਾ, ਉਹਨਾਂ ਨੂੰ ਧਰਮ ਦਾ ਪਤਾ ਨਹੀਂ ਵੀ ਕਿਸੇ ਦਾ ਧਰਮ ਕੀ ਆ, ਕਿਸੇ ਦਾ ਨਾ।
ਬਾਈ ਦੀਨਾ ਨਹੀਂ ਉਹਨਾਂ ਨੂੰ ਯਾਰ, ਪੱਤੀ ਆ ਉਹਨਾਂ ਨੂੰ ਸਾਰੇ ਦਿੰਦੇ। ਹਾਂ, ਸਾਰਾ ਕੁਝ ਪਤਾ ਹੈਗਾ।
ਇਹ ਤੇ ਅਸੀਂ ਤਾਂ ਬਾਈ ਕਦੇ ਕਰਿਆ ਨਹੀਂ ਯਾਰ। ਤੁਸੀਂ ਸਾਡੇ ਧਰਮਾਂ ਨੂੰ ਕਿਉਂ ਪੈਂਦੇ ਹੋ? ਸਾਡੀ ਬੇਅਦਬੀ ਨਿੱਤ ਹੁੰਦੀ ਆ ਯਾਰ। ਕਦੇ ਸਾਡੇ ਪੰਖ ਪਾੜੇ ਜਾਂਦੇ ਨੇ, ਪੰਖੜੀਆਂ ਪਾੜੀ ਜਾਂਦੇ ਨੇ, ਕਦੇ ਸਾਰਾ ਸਰੂਪ ਸਾੜ ਦਿੱਤਾ ਜਾਂਦਾ ਬਾਈ, ਕਦੇ ਪਾਲਕੀਆਂ ਤੇ ਰੋੜੇ ਵੱਜਦੇ ਨੇ, ਕਦੇ ਬਰਗਾੜੀ ਹੋ ਜਾਂਦੀ ਹੈ, 84 ਬੀਤ ਗਈ।
ਇਹ ਸ਼ਿਵ ਸੈਨਾ ਵਾਲਿਆਂ ਨੇ ਕਰਾਇਆ ਬਈ ਕੰਮ ਨਾਲੇ ਵਿੱਚ।
ਕੀ ਉਡੀਕ ਰਹੇ ਹੋ ਵੀਰੇ? ਕਈ ਉਡੀਕ ਰਹੇ ਹੋ ਵੀਰੇ?
ਓਏ ਹੁਣ ਤਾਂ ਜਮੀ ਐਂਟੇ ਆ, ਇਸ ਤੋਂ ਉੱਤੇ ਤਾਂ ਆਪਣਾ ਕੁਝ ਹੈ ਨਹੀਂ।
ਬਾਈ ਲਾਈਨ ਖਿੱਚਤੀ ਇਹਨਾਂ ਨੇ, ਇਹ ਸੋਡੇ ਤੇ ਆ ਮੇਰਾ ਵੀਰ। ਮਰਨਾ ਅੱਜ ਮਰ ਜਾਓ, ਮਰਨਾ ਕੱਲ ਨੂੰ ਮਰ ਜਾਓ, ਪਰ ਅਗਵਾਈ ਉਹ ਕਰੂਗਾ ਵੀਰੇ।
ਨਹੀਂ ਭਰਾ, ਇਸ ਤੋਂ ਉੱਪਰ ਆਪਣਾ
ਜੇ ਜਾਨ ਲੈਣੀ ਹੋਊਗਾ ਨਾ, ਤੇਰਾ ਗੋਲਾ ਉਰੇ ਸਿਰ ਚ ਆ ਕੇ ਫੁੱਟ ਜੂ, ਚਾਹੇ ਉੱਥੇ ਮਰ ਜਾ।
ਬਾਈ ਹੁਣ ਮੁੜ ਜਾਓ ਜਿਹਨੇ ਮੁੜਨਾ,
ਗੱਲ ਤਾਂ ਇੱਕ ਆ,
ਬਾਈ ਘਰੇ ਵਗ ਜਾਓ, ਜਿਹੜੇ ਨੇ
ਘਰੇ ਬਾਗ ਜੋ ਜਿਹਨੇ ਜਾਣਾ,
ਮਰਨਾ ਦਾ
ਨਹੀਂ ਕਰਨਾ ਘਰੇ ਵਗ
ਜਾਣਾ
ਪ੍ਰਤੱਖ ਆ, ਮਰਨਾ ਸੱਚ ਆ,
ਜਾਓ ਯਾਰ।
ਭੱਜਿਆ ਨਾ ਕਰੋ ਯਾਰ।
ਜਦੋਂ ਮਰਜ਼ੀ ਮਰ ਜਾਓ, ਮਰ ਤਾਂ ਸਹੀ ਨਾ, ਮਰੋ ਤਾਂ ਸਹੀ ਨਾ।
ਆਪਾਂ ਸਿੱਧਾ ਕਿਉਂ ਯਾਰ ਇਕੱਠ ਦਿਖਾਇਆ ਬੇਫਾਲਤੂ ਦਾ ਇਕੱਠ ਤਾਂ ਨਾ ਦਿਖਾਓ ਯਾਰ। ਜਿਹੜੇ ਖੜਨਾ ਹੋ ਆਓ, ਤੂੰ ਇਹ ਕਹਿੰਦਾ ਖਾ ਖਾ ਕੇ ਲੰਗਰ ਤੁਸੀਂ ਜਾਈ ਜਾਂਦੇ ਹੋ ਯਾਰ।
ਬਾਈ ਯਾਰ ਵੀਰੇ, ਮੈਂ ਨਹੀਂ ਕਹਿੰਦਾ, ਠੀਕ ਆ, ਆਪਣੇ ਉਹ ਪਤਾ ਕੀ ਪਰਸਨਲੀ ਵੀਰੇ, ਪਰਸਨਲ ਟੌਰਚਰ ਮਾਮਾ ਭੈਣਾਂ ਦੀ, ਖਾਲਿਸਤਾਨ ਮੁਰਦਾਬਾਦ ਐ ਕਰਕੇ।
ਦੱਸੋ ਮੈਨੂੰ ਕੀ ਆ ਇਹ? ਉਹ ਲੰਗਰ ਖਾਣੇ ਹੋਣੇ ਹੋ ਯਾਰ।
ਮੈਂ ਕਹਿੰਦਾ ਨਹੀਂ ਵੀ ਮਾਈਕਾ ਵੀਰੇ, ਧੀਆਂ ਭੈਣਾਂ ਨੇ ਵੀ ਦੇਖਣਾ, ਪਰ ਇੰਨਾ ਕਿ ਜ਼ਿਆਦਾ ਪਰਸਨਲ ਟੌਰਚਰ ਕਰਕੇ ਗਏ ਨੇ ਨਾ ਉਹ।
ਥਾਪੀਆਂ ਮਾਰ ਕੇ ਗਏ ਆ
ਸਾਡੀ ਫੈਮਿਲੀ ਹਰੇਕ ਦੀ ਆ ਬਾਈ, ਕਿਵੇਂ ਬੋਲਣੇ ਇਹਨਾਂ ਨੂੰ ਮੱਤ ਨਹੀਂ ਹੈਗੀ, ਉਹ ਫੌਜੀ ਬਣੇ ਬੈਠੇ ਨੇ। ਇਸ ਕੇਂਦਰ ਆ ਵੀਰੇ, ਇਹਨਾਂ ਨੂੰ ਆਪਣੇ ਕੱਖ ਨਹੀਂ ਲੱਗਦਾ ਇਹਨਾਂ ਨੂੰ। ਇਹਨਾਂ ਦੇ ਭਾਣੇ ਆਪਾਂ ਅੱਜ ਮਰ ਜਾਈਏ। ਇਹ ਆਪਾਂ ਨੂੰ ਜਾਣ ਜਾਣ ਕੇ ਭੱਠੀ 'ਚ ਝੋਕ ਰਹੇ ਨੇ ਵੀਰੇ, ਵੀ ਇਹ ਬਾਲਾ ਮਾਰਨ, ਅਸੀਂ ਸ਼ਿਕਾਰ ਖੇਡੀ ਇਹਨਾਂ ਦਾ। ਪਰ ਵੀਰੇ ਸ਼ਿਕਾਰ ਦਾ ਖੜਿਆਉਣਾ ਪਗੂਣ ਕੱਲੇ ਕੱਲੇ ਦਾ ਖੇਡਿਆ ਯਾਰ ਹੈ।
ਬਾਈ ਹੁਣ ਬਾਲਾ ਦਾ ਮਰਾ ਗਏ ਉਹ, ਬਾਲਾ ਦਾ ਮਰਾ ਗਏ।
ਉਹ ਯਾਰ ਬਾਈ, ਇਹਦੇ ਉੱਤੋਂ ਦੀ ਕੀ ਆ?
ਬਾਲਾ ਮਾਰਦਾ ਹੀ ਨਹੀਂ, ਪਾਣੀ ਆ
ਇੱਕ ਮਿੰਟ ਵੀਰੇ
ਇਹਨਾਂ ਦਾ ਪਾਣੀ ਹੁਣ ਕਰੀਏ ਕੀ?
ਖੂਨ ਫੇਰ ਬਾਲਾ ਮਾਰੂ ਪਾਣੀ ਆ।
ਬਾਈ, ਸਭ ਤੋਂ ਵੱਡੀ 84 ਬੀਤ ਗਈ, ਸਭ ਤੋਂ ਵੱਡੀ ਆਪਣਾ ਦਰਬਾਰ ਤੇ ਟੈਂਕ ਚੜ ਗਏ, ਖਤਮ। ਦੂਜੀ ਗੱਲ, ਆਪਣਾ ਖਾੜਕੂਬਾਦ ਆਇਆ, ਹੱਕਾਂ ਲਈ ਆਇਆ, ਬਰਗਾੜੀ ਹੋਈ ਆ ਯਾਰ ਬਾਬੇ ਯਾਰ ਤੁਸੀਂ ਨਾ, ਤੁਸੀਂ ਦੁੱਖ ਮਨਾਂ 'ਚ ਰੱਖ ਕੇ ਰੱਖੀ ਜਾਓਗੇ ਬਸ ਹੈ, ਕਿੰਨੇ ਕੁ ਸਾਲ ਰੱਖ ਲਓਗੇ ਬਾਈ?
ਇਹ ਕੀ ਤਾਲੁਕਾਤ ਇਹਨਾਂ ਨੂੰ ਇਹ ਤੋਂ? ਉਹੀ ਤੇ ਗੱਲ ਹੈ। ਹੋਰ
ਇਹ ਤਾਂ ਬਾਈ ਇਹਦਾ ਤਾਂ ਕਰਨਾ ਪਊਗਾ, ਜਿਵੇਂ ਉਹ ਆ ਜਿਵੇਂ ਇਹ ਤਾਂ 13 ਦਾ 13 ਤੋਲਣਾ ਪਊਗਾ।
ਚਾਹੇ ਅੱਜ ਤੋਲੋ ਚਾਹੇ ਕੱਲ ਨੂੰ, ਇਹ ਤੋਲਣਾ ਪਊ।
ਇਹ ਤਾਂ ਵੀਰੇ ਸਾਨੂੰ ਕਹਿਣਗੇ ਵਿੱਚ ਵੀ ਤੱਤੇ ਚ, ਵੀਰੇ ਤੱਤੇ ਬਿਨਾ ਨਹੀਂ ਕੰਮ ਬਣਦਾ, ਠੰਡੇ ਉਰੇ ਖੜੇ ਨੇ।
ਬਾਈ।
ਠੰਡੇ ਨਾਲ ਖੜੇ ਨੇ ਆਲੇ ਦੁਆਲੇ ਵੀਡੀਓ ਬਣਾਉਂਦੇ ਨੇ।
ਬਾਈ ਇੱਕ ਗੱਲ ਆਏ ਆ, ਜੇ ਬਾਰਡਰ ਟੁੱਟ ਜਾਂਦਾ ਨਾ, ਬਾਰਡਰ ਟੁੱਟਦਾ, ਜਥੇਬੰਦੀਆਂ ਪਤਾ ਕੀ ਜੇ ਬਾਰਡਰ ਟੁੱਟਦਾ ਹੋਣਾ, ਜਥੇਬੰਦੀਆਂ ਪਤਾ ਕੀ ਕਹਿੰਦੀਆਂ?
ਬਾਈ ਸਾਰੇ ਪਿੱਛੇ ਹਟ ਗਏ, 5-7 ਬੰਦੇ ਸੀਗੇ ਸਿਰਫ ਅੱਗੇ।
ਅਸੀਂ ਬਾਰਡਰ ਤੋੜਤਾ।
ਹਾਂ,
ਜੇ ਹੁਣ ਨਹੀਂ ਟੁੱਟਿਆ ਬਾਰਡਰ, ਪਤਾ ਕੀ ਇਹਨੇ ਮੰਡੀਰ ਸੀਗੀ, ਮੰਡੀਰ ਨੇ ਗੰਦ ਪਾਇਆ, ਆਹ ਗੱਲ ਕਹਿਣਗੇ ਹੁਣ।
ਹੁਣ ਸ਼ਰਾਰਤੀ ਅਨਸਰ, ਸ਼ਰਾਰਤੀ ਅਨਸਰ ਇੱਥੇ ਦੋ, ਇੱਕ ਮੁੰਡੇ ਦੇ ਬਾਈ ਉਰੇ 3 15 ਦਾ ਖੋਲ ਪਿਆ ਯਾਰ।
ਹਾਂ, ਬਿਆਨ ਬਦਲ ਦਿੰਦੇ ਆ।
ਕੀ ਬਾਬੇ ਉਹ ਕਿਉਂ ਮਾਰਿਆ ਬਾਈ ਉਹਦੇ?
ਹੁਣ ਇਹ ਐ ਕਹਿਣਗੇ ਵੀ ਮੰਡੀਰ ਨੇ ਆ ਉਹ ਸੀ ਹੋ ਕੇ
ਬਾਈ ਉਹਦੀ ਪੁਸ਼ਟੀ ਹੋ ਗਈ ਕਿ ਜਿਹੜੇ ਮੁੰਡੇ ਦੇ ਰੌਂਦ ਵੱਜਿਆ ਸੀ ਉਹਦੀ ਮੌਤ ਹੋ ਗਈ ਆ ਬੱਲੋ ਦਾ।
ਇੱਕ ਮਿੰਟ ਵੀਰੇ, ਬਹੁਤ ਹੋ ਚੁੱਕੀ ਹੈ ਵੀਰੇ, ਉਹਨੂੰ ਕੀ ਲੋੜ ਤੀ ਦੇਖ ਕੇ ਇਹ ਸਭ ਤੋਂ ਵੱਡੀ ਸੇਵਾ ਵੀਰੇ,
ਮੌਤ ਹੋ ਗਈ ਬਈ। ਬਾਈ ਆਹ ਦੇਖ ਲਓ 12 ਬੋਰ ਦੇ ਆਹ ਸੀ,
ਆ ਮੇਰੇ ਕੋਲ ਹੀ
ਮੈਂ ਕਹਿਣਾ ਮੇਰੀ ਵੀ ਲੱਗ ਜੇ,
ਆਹ ਮਾਰਿਆ
ਪਿਆ
ਸਭ ਦੀ ਲੱਗੇ।
ਬਈ ਉਹਨਾਂ ਨੇ 12 ਬੋਰ ਤੇ।
ਆ ਲੈ, ਆ ਦੇਖ ਲਓ ਵੀਰੇ, ਕੋਈ ਕਿਸੇ ਨੇ ਆਪਣਾ ਆ ਦਿਖਾ,
ਆਹ ਦੇਖ ਲਓ 12 ਬੋਰ ਤੇ, ਇਹ ਤਾਂ ਇੱਕ ਹੀ ਹੈ ਨਾ ਬਾਲਾ, 4-500 ਫਾਇਰ ਮਾਰਿਆ ਉਹਨਾਂ ਨੇ,
ਆ ਮਾਰਿਆ, ਆ
ਆ ਦੇਖ ਬਾਈ, ਉਹ ਦੇਖ ਹਥਿਆਰ।
4-500 ਫਾਇਰ ਮਾਰਿਆ ਉਹਨਾਂ ਨੇ।
ਮਾਰਿਆ।
ਇਹ ਬਾਈ ਜੰਗ ਵਾਲੇ ਹਥਿਆਰ ਨੇ, ਸਾਰੇ ਜੰਗ ਵਾਲੇ ਹਥਿਆਰ ਨੇ।
ਇਹਦਾ ਹਲੇ ਇੱਕ ਹੀ ਹੈ ਘੱਟੋ ਘੱਟ।
1962 ਚ ਵਰਤੇ ਗਏ ਤੇ ਤਾਂ ਮੋੜੇ ਤੇ ਆਪਣੇ ਆਪਾਂ ਯਾਰ ਕਿਹਦੇ ਚੜ੍ਹ ਕੇ ਜਾ ਰਹੇ ਵੀਰੇ? ਚੜ੍ਹ ਕੇ ਤਾਂ ਉਹ ਆ ਰਹੇ ਨੇ ਬਾਈ। ਖਾਲਸੇ ਦਾ ਆਪਾਂ ਅੱਜ ਪਾਣੀ ਬਣ ਗਿਆ ਖੂਨ ਦਾ। ਇਹ ਤੁਸੀਂ ਨੇ ਪੁੱਠੀ ਪਾਤੀ ਗੇਮ ਵੀ ਖਾਲਸੇ ਦੇ ਕੋਈ ਚੜ੍ਹ ਕੇ ਆਊਗਾ, ਉਹਨੂੰ ਤੇਗ ਦਵਾਂਗੇ।
ਹੁਣ ਤੇਗ ਦੇਣੀ
ਤੇਗ ਸਿਖਾਤੀ, ਤੇਗ ਆਪਾਂ ਨੂੰ ਦੇ ਦਿਓ।
ਜਿਹੜੇ ਹੈਗੇ ਆ।
ਇਹ ਪੁੱਠਾ ਕਰ ਲਿਆ ਕੰਮ ਤੁਸੀਂ ਨੇ ਵੀਰੇ, ਪੁੱਠਾ ਨਹੀਂ ਕਰ ਲਿਆ ਕੰਮ। ਕਿਉਂ ਯਾਰ ਬਾਬੇ, ਕਿਉਂ? ਕਿੰਨਾ ਕੁ ਟਾਈਮ ਆ?
ਨੂੰ ਭਾਵੇ। ਸਤਿ ਸ੍ਰੀ ਅਕਾਲ। ਬਾਈ ਜੀ, ਇੱਕ ਆਪਣਾ ਨਾ ਜਿਹੜਾ ਵੀ ਚੈਨਲ, ਕਿਹੜੇ ਕਿਹੜੇ ਚੈਨਲ ਨੇ ਬਾਈ ਜੀ ਇੱਥੇ, ਬੇਨਤੀ ਹੈ ਇੱਕ, ਦੱਸੋ ਮਾੜਾ ਜਿਹਾ, ਪਤਾ ਲੱਗੇ ਸਾਨੂੰ ਵੀ। ਹਾਂ, ਚੈਨਲ ਵੀ ਹੈ ਬਾਈ ਜੀ, ਮੇਰਾ ਪਿੰਡ ਬੱਲਰਾ, ਜ਼ਿਲ੍ਹਾ ਸੰਗਰੂਰ ਆ।
ਬਾਈ, ਪੇਜ ਨੇ ਆਪਣੇ।
ਮੈਂ ਬੱਲਰੇ ਤੋਂ ਆਇਆ ਹੂੰ। ਮਾਰੇ ਛਾਉਣੀ ਬਣੀ ਹੈ ਬੁੱਢਾ ਦਲ ਕੀ, ਠੀਕ ਹੈ, ਘੱਟੋ ਘੱਟ ਉਹਦਾ 20-25 ਹੈ। ਮਤਲਬ ਉਹਨਾਂ ਨੂੰ ਨਿਹੰਗ ਸਿੰਘਾਂ ਦੂਜਿਆਂ ਨੂੰ ਨਹੀਂ ਕਹਿੰਦੇ ਆਪਾਂ, ਉਹਨਾਂ ਨੂੰ ਕਹੂੰ ਜਿਹੜੇ ਬੱਲਰੇ ਛਾਉਣੀ ਮਾਰੇ ਮਲੰਗ, ਠੀਕ ਹੈ। ਮੈਂ ਉਹਨਾਂ ਨੂੰ ਕਿਹਾ ਵੀ ਆ ਜਾਓ ਚੱਲੀਏ, ਪਤਾ ਕੀ ਬੋਲੇ? ਕਹੇ ਉੱਥੇ ਤੋਂ ਉਹ ਐ ਕਾਮਰੇਡ ਐ। ਮੈਂ ਕਿਹਾ ਮੈਂ ਯਾਰ ਜਦ ਜੋ ਜ਼ੁਲਮ ਹੋਇਆ ਸਿਆਣੇ ਬੰਦੇ ਪੇ, ਬਜ਼ੁਰਗਾਂ ਦੀਆਂ ਅੱਖਾਂ ਕੱਢਤੀਆਂ, ਆਪਾਂ ਉਹਨਾਂ ਦੇ ਨਾਲ ਖੜ ਸਕਾਂ। ਮੈਂ ਉਹਨਾਂ ਨੂੰ ਕਹਿਣਾ ਚਾਹੂੰ ਥਾਰੇ ਮਾਧਿਅਮ ਰਾਹੀਂ, ਆ ਦੇਖੋ ਰੇ, ਇਹ ਕਾਮਰੇਡ ਹੈ, ਇਹ ਕਾਮਰੇਡ ਹੈ।
ਕੀ ਆ ਇਹ?
ਇਹ ਕਾਮਰੇਡ ਹੈ। ਹਮੇ ਮਰਾਂਗੇ ਚਾਹੇ ਮਾਰਾਂਗੇ ਯਾਰ, ਈਬ ਨੇ ਕਰੋ ਜੇ ਨਹੀਂ ਗਿਣਨ ਮੈਂ ਤਾਂ ਫਿਰ ਆ ਜਾਓ।
ਇਹਦੇ ਕੀ ਆਪਣੇ ਲਈ?
ਆ ਜਾਓ। ਸੋ ਦੇਖੋ ਜੈਕੀ, ਇੱਕ ਤਾਂ ਉਹ ਕਾਣਾ ਜਿਹਾ ਜਿਹੜਾ ਬਾਠੂ ਵਾਲਾ ਨਾ, ਉਹ ਬਿੱਲੀ ਅੱਖ, ਕਾਣੀ ਜਿਹੀ ਅੱਖ ਵਾਲਾ, ਇੱਕ ਉਹਨੂੰ ਕਹੂੰ ਸਲੇਮਗੜ੍ਹ ਵਾਲੇ ਨੂੰ, ਇੱਕ ਜੈਕੀ ਬਾਹਮਣਾ, ਤੈਨੂੰ ਕਹੂੰ ਬੱਲਰੇ ਵਾਲੇ, ਇੱਕ ਨਿਹਾਲ ਬੱਲਰੇ ਵਾਲਾ, ਤੁਹਾਨੂੰ ਕਹੂੰ ਮੈਂ, ਇੱਕ ਕੁਲਵੰਤ ਸਲੇਮਗੜ੍ਹ ਵਾਲਾ, ਠੀਕ ਹੈ ਜੀ। ਅਣਖ ਆ ਦੇਖ ਲਿਓ, ਅਸੀਂ ਵੀ ਕਾਮਰੇਡ ਹੈ। ਹਮੇ ਮੈਨੂੰ ਕਹੂੰ ਤੇ ਅਸੀਂ ਵੀ ਕਾਮਰੇਡ ਹੈ। ਮੇਰੇ ਪਿੰਡ ਚੋਂ ਚਾਰ ਪੰਜ ਡਾਂਗਾਂ ਮਾਰ ਕੇ ਹਮੇ ਮੁੜਦੇ ਨਹੀਂ ਯਾਰ।
ਪਾਣੀ ਵਾਲਾ ਟੈਂਕ ਉਹਨਾਂ ਨੇ ਪਲਟਾਤਾ, ਸਾਡੇ ਟਰੈਕਟਰ ਭੰਨ ਤੇ।
ਜੇ ਮਾਰੇ ਪੇ ਚੜਕਾ ਮੈਂ ਗਿਆ, ਮੈਂ ਮੰਨ ਜਾਂਗੇ ਯਾਰ, ਤੇ ਮੇਰਾ ਸਾਰੇ ਟੱਬਰ ਨੂੰ ਮਾਰ ਦਿਓ ਯਾਰ।
ਪੱਟਤੀਆਂ, ਐਡੇ ਐਡੇ ਮਹਿੰਗੇ ਟਰੈਕਟਰ।
ਗੁਰੂ ਸਾਹਿਬ ਜੀ ਦੀ ਬੇਇੱਜ਼ਤੀ।